ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀ ਜੀ, ਸਾਰੇ ਸਾਥੀ ਤਕਰੀਬਨ ਇਹਨਾਂ ਗੱਲਾਂ ਤੋਂ ਜਾਣੂ ਨੇ ਵੀ ਰੋਡ ਦੇ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ। ਪੰਜਾਬ Roadways Punbus P R T C contract worker union ਪੱਚੀ ਗਿਆਰਾਂ, ਕੰਟਰੈਕਟ ਵਰਕਰ ਯੂਨੀਅਨ ਆਜ਼ਾਦ ਇਕੱਤੀ ਬਟਾ ਸੱਤ, ਦੋਨੇ ਜਥੇਬੰਦੀਆਂ ਵੱਲੋਂ ਅੱਜ ਸਾਰੇ ਬੱਸ ਸਟੈਂਡਾਂ ਦੇ ਉੱਪਰ ਪ੍ਰੋਗਰਾਮ ਕੀਤੇ ਜਾ ਰਹੇ ਨੇ। ਇਹ ਸਰਕਾਰ ਦੇ ਖਿਲਾਫ, ਧੱਕਾਸ਼ਾਹੀ ਦੇ ਖਿਲਾਫ ਜਿਹੜੇ ਪ੍ਰੋਗਰਾਮ ਅੱਜ ਕੀਤੇ ਜਾ ਰਹੇ ਨੇ ਜੀ। ਮੰਗਾਂ ਸਾਡੀਆਂ ਕੱਚੇ ਕਾਮਿਆਂ ਨੂੰ ਪੱਕੇ ਕਰਨਾ, ਠੇਕੇਦਾਰਾਂ ਨੂੰ ਬਾਹਰ ਕੱਢਣਾ, ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ, ਮਾਰੂ ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ। ਇੱਕ ਜਿਹੜਾ ਸੈਂਟਰ ਸਰਕਾਰ ਕਾਨੂੰਨ ਲੈ ਕੇ ਆਈ ਹੈ, ਹਿੱਟ ਐਂਡ ਰਨ ਕਾਨੂੰਨ, ਉਹਦਾ ਅਸੀਂ ਤਹਿ ਦਿਲੋਂ ਵਿਰੋਧ ਕਰਦੇ ਆਂਗੇ। ਸੋ ਇਸ ਦੇ ਵਿਰੋਧ ਦੇ ਵਿੱਚ ਅਸੀਂ ਪ੍ਰੋਗਰਾਮ ਰੱਖੇ ਨੇ। ਤੇਈ ਤਰੀਕ ਤੋਂ ਅਸੀਂ ਜਿੰਨੀਆਂ ਬੱਸ ਦੀਆਂ ਸੀਟਾਂ, ਸੀਟਾਂ ਦੇ ਅਨੁਸਾਰ ਅਸੀਂ ਸਵਾਰੀ ਲੈ ਕੇ ਜਾਵਾਂਗੇ। ਮਾਨਯੋਗ ਸਾਡੇ ਟਰਾਂਸਪੋਰਟ ਮੰਤਰੀ ਜੀ ਦਾ ਬਿਆਨ ਆਇਆ ਵੀ ਜਿੰਨੀਆਂ ਸੀਟਾਂ ਬੱਸ ਦੇ ਵਿੱਚ ਹੈਗੀਆਂ, ਜਿੰਨੀਆਂ ਸਵਾਰੀਆਂ ਆਪਾਂ ਨੂੰ ਅਲਾਉਡ ਨੇ, ਉਨੀਆਂ ਸਵਾਰੀਆਂ ਲੈ ਕੇ ਜਾਓ। ਅਸੀਂ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਾਂਗੇ। ਤੇਈ ਤਰੀਕ ਤੋਂ ਲੈ ਕੇ ਅਸੀਂ ਬੱਸਾਂ ਦੇ ਵਿੱਚ ਗਿਣਤੀ ਦੇ ਅਨੁਸਾਰ ਸਵਾਰੀਆਂ ਲੈ ਕੇ ਜਾਵਾਂਗੇ। ਬਾਕੀ ਇੱਕ ਤਰੀਕ ਨੂੰ ਅਸੀਂ, ਸਾਡੀ ਜਥੇਬੰਦੀ ਦੀ ਗੱਲਬਾਤ ਚੱਲ ਰਹੀ ਹੈ, ਅਸੀਂ ਹੈੱਡ ਆਫਿਸ ਦਾ ਘਿਰਾਓ ਕਰਾਂਗੇ, ਉੱਥੇ ਮੈਨੇਜਮੈਂਟ ਨੂੰ ਸਵਾਲ ਜਵਾਬ ਕਰਾਂਗੇ ਤੇ ਨਾਲ ਦੀ ਨਾਲ ਛੱਬੀ ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਜਿੱਥੇ ਝੰਡਾ ਲਹਿਰਾਉਣਗੇ, ਉੱਥੇ ਅਸੀਂ ਕਾਲੇ ਝੰਡੇ ਲੈ ਕੇ, ਕਾਲੇ ਚੋਲੇ ਪਾ ਕੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ, ਰੋਸ ਪ੍ਰਦਰਸ਼ਨ ਕਰਾਂਗੇ। ਨਾਲ ਦੀ ਨਾਲ ਫਿਰ ਸੱਤ ਤਰੀਕ ਨੂੰ ਫਿਰ ਸਾਡੀ ਗੇਟ ਰੈਲੀ ਹੈ ਜੀ। ਤੇਰਾਂ, ਚੌਦਾਂ, ਪੰਦਰਾਂ ਫਰਵਰੀ ਦੀ ਸਾਡੀ ਤਿੰਨ ਰੋਜ਼ਾ ਹੜਤਾਲ ਹੈ ਜੀ।
ਵਿੱਕੀ ਜੀ ਨੇ ਬਿਆਨ ਦਿੱਤੇ ਨੇ, ਅਸੀਂ ਇਹਨਾਂ ਬਿਆਨਾਂ ਨਾਲ ਬਿਲਕੁਲ ਸਹਿਮਤ ਹਾਂ। ਜੋ ਸਰਕਾਰ ਸਾਡੇ ਤੇ ਮਾਰੂ ਨੀਤੀਆਂ ਅਪਣਾ ਰਹੀ ਹੈ, ਕੰਡੀਸ਼ਨਾਂ ਲਾ ਕੇ ਸਾਡੇ ਸਤਕ ਜੋ ਸਾਥੀ ਡਰਾਈਵਰ ਕੰਡਕਟਰ ਨੇ ਕੰਡੀਸ਼ਨ ਗਲਤ ਕੰਡੀਸ਼ਨ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਸਰਕਾਰ ਦੀਆਂ ਪਾਲਿਸੀਆਂ ਨੇ ਵੀ ਇਹਨਾਂ ਬੰਦਿਆਂ ਦੇ ਕੰਡੀਸ਼ਨ ਲਾ ਕੇ ਕੱਢਿਆ ਜਾਵੇ ਤੇ ਨਵੇਂ ਬੰਦੇ ਦੀ ਭਰਤੀ ਕੀਤੀ ਜਾਵੇ, ਜੋ ਇਹਨਾਂ ਦਾ ਏਕਾ ਨਾ ਆਪਸੀ ਏਕਾ ਨਾ ਹੋ ਸਕੇ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੋ ਪ੍ਰਧਾਨ ਜੀ ਨੇ ਬਿਆਨ ਦਿੱਤਾ, ਉਸ ਨਾਲ ਸਹਿਮਤ ਹਾਂ ਤੇ ਇਹਨਾਂ ਦੀ ਸਹਿਮਤੀ ਦਾ ਅਸੀਂ ਪੂਰਾ ਪਹਿਰਾ ਦੇਵਾਂਗੇ।
ਮੇਰਾ ਨਾਮ ਸਹਿਜਪਾਲ ਸਿੰਘ ਹੈ ਜੀ। Punbus Punjab Roadways P R T C contract worker union Patiala depot ਦਾ ਮੈਂ ਡਿਪੂ ਪ੍ਰਧਾਨ ਹਾਂ ਜੀ। ਇਹ ਜੀ ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ। ਉਹਨਾਂ ਵਿੱਚੋਂ ਕੁਝ ਵਾਅਦੇ ਸਾਡੇ ਨਾਲ ਵੀ ਸਰਕਾਰ ਦੁਆਰਾ ਕੀਤੇ ਗਏ ਸੀ ਵੀ ਜਿਹੜੇ ਕੱਚੇ ਕਾਮੇ ਨੇ ਉਹਨਾਂ ਨੂੰ ਰੈਗੂਲਰ ਕਰ ਦਾਂਗੇ, ਠੀਕ ਹੈ, ਜੋ ਤਨਖਾਹ ਹੈ ਤਨਖਾਹ ਬਰੋਬਰ ਕਰ ਦਾਂਗੇ, ਸੋ ਪੀਆਰਟੀਸੀ ਦੇ ਵਿਹੜੇ 'ਚ, ਪਨਬੱਸ ਦੇ ਵਿਹੜੇ 'ਚ ਬੱਸਾਂ ਦੀ ਗਿਣਤੀ ਵਧਾਈ ਜਾਏਗੀ। ਪਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਜੋ ਹੁਣ ਸਾਹਮਣੇ ਚੀਜ਼ਾਂ ਆ ਰਹੀਆਂ ਨੇ, ਉਹਦੇ ਵਿੱਚ ਸਰਕਾਰ ਦੀ ਮਨਸ਼ਾ ਕੋਈ ਸਹੀ ਸਾਬਤ ਨਹੀਂ ਹੋ ਰਹੀ, ਕਿਉਂਕਿ ਲਾ ਲਓ ਜਿੰਨੇ ਵੀ ਵਰਕਰ ਪੀਆਰਟੀਸੀ ਦੇ ਨੇ, ਪੱਕਾ ਕਰਨਾ ਤਾਂ ਇੱਕ ਪਾਸੇ, ਉਹਨਾਂ ਨੂੰ ਮਾਰੂ ਕੰਡੀਸ਼ਨਾਂ ਲਾ ਕੇ ਡਿਊਟੀਆਂ ਤੋਂ ਕੱਢਿਆ ਜਾ ਰਿਹਾ, ਛੋਟੀ ਛੋਟੀ ਗੱਲ ਤੇ ਰਿਪੋਰਟ ਕੀਤੀ ਜਾ ਰਹੀ ਹੈ, ਜਦ ਕਿ ਵੇਟਿੰਗ ਤੇ ਰੱਖਿਆ ਜਾ ਰਿਹਾ, ਜਦ ਕਿ ਖੁਦ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਬੱਸਾਂ ਦੇ ਵਿੱਚ ਸੀਟਾਂ ਤੋਂ ਵੱਧ ਕਪੈਸਿਟੀ ਨਾਲ ਸਵਾਰੀ ਚੜਾਉਣਾ ਗੈਰ ਕਾਨੂੰਨੀ ਹੈ। ਸੋ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਜੀ ਟਰਾਂਸਪੋਰਟ ਮੰਤਰੀ ਦੇ। ਅਸੀਂ ਜਿੰਨੀਆਂ ਸੀਟਾਂ ਬੱਸਾਂ ਦੇ ਵਿੱਚ ਹੋਣਗੀਆਂ, ਅਸੀਂ ਉਨੀਆਂ ਸੀਟਾਂ ਤੇ ਹੀ ਸਵਾਰੀ ਚੜਾਵਾਂਗੇ ਕੱਲ੍ਹ ਤੋਂ, ਤੇਈ ਤਰੀਕ ਤੋਂ, ਠੀਕ ਹੈ। ਕੋਈ ਵੀ ਸਵਾਰੀ ਵੱਧ ਅਸੀਂ ਨਹੀਂ ਲੈ ਕੇ ਜਾਵਾਂਗੇ, ਠੀਕ ਹੈ। ਤੇ ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਸ ਚੀਜ਼ ਦੀ ਵੀ ਜੋ ਜਿੰਨੇ ਵੀ ਕੱਚੇ ਕਾਮੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜੋ ਤਨਖਾਹ ਵਿੱਚ ਇੱਕ ਮਹਿਕਮੇ 'ਚ ਵੱਖ-ਵੱਖ ਤਨਖਾਹਾਂ ਦਿੱਤੀਆਂ ਜਾ ਰਹੀਆਂ ਮੁਲਾਜ਼ਮਾਂ ਨੂੰ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੋ ਜਦੋਂ ਮੁਲਾਜ਼ਮ ਇੱਕੋ ਜਿਹੇ ਨਾਲ ਕੰਮ ਕਰਦੇ ਨੇ, ਉਹਨਾਂ ਦੀ ਤਨਖਾਹ ਇੱਕ ਬਰੋਬਰ ਹੋਣੀ ਚਾਹੀਦੀ ਹੈ।